ਮਹਿਲਾਵਾਂ ਨੂੰ 1000 ਨਹੀਂ 1100 ਰੁਪਏ ਦੇਵੇਗੀ ਪੰਜਾਬ ਸਰਕਾਰ। CM ਮਾਨ ਬੋਲੇ, ਸਕੀਮ ਦਾ ਪੂਰਾ ਖਾਕਾ ਹੈ ਤਿਆਰ। ਇੱਕ ਵਾਰ ਅਕਾਊਂਟ ਦੇ ਵਿੱਚ ਆਏ ਪੈਸੇ ਤਾਂ ਹਮੇਸ਼ਾ ਆਉਂਦੇ ਰਹਿਣਗੇ। ਬਠਿੰਡਾ ਰੈਲੀ ਤੋਂ ਅਕਾਲੀ ਦਲ ਪ੍ਰਧਾਨ ਦਾ ਵੱਡਾ ਵਾਅਦਾ, ਬੋਲੇ ਸਰਕਾਰ ਆਈ ਤਾਂ ਨਸ਼ਾ ਵੇਚਣ ਵਾਲਿਆਂ ਅਤੇ ਗੈਂਗਸਟਰਾਂ ਨੂੰ ਫਾਂਸੀ ਦਾ ਲੈ ਕੇ ਆਵਾਂਗੇ ਕਾਨੂੰਨ। ਨਾ ਪੰਜਾਬ ਦੇ ਵਿੱਚ ਗੈਂਗਸਟਰ ਰਹੇਗਾ ਤੇ ਨਾ ਹੀ ਕੋਈ ਨਸ਼ਾ ਵੇਚਣ ਵਾਲਾ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਪੰਜਾਬ ਸਰਕਾਰ ਤੇ ਤੰਜ, ਬੋਲੇ ਆਪਣੇ ਹੀ ਭਾਰ ਦੇ ਨਾਲ ਡਿੱਗ ਜਾਵੇਗੀ ਮਾਨ ਸਰਕਾਰ। ਅਮਿਤ ਸ਼ਾਹ ਜੀ ਨੇ ਧਮਕੀ ਨਹੀਂ ਦਿੱਤੀ, ਸ਼ੀਸ਼ਾ ਦਿਖਾਇਆ। ਅੰਮ੍ਰਿਤਸਰ ਪਹੁੰਚੇ ਕਾਂਗਰਸ ਪ੍ਰਧਾਨ ਖੜਗੇ ਦਾ ਪੀਐਮ ਮੋਦੀ ਤੇ ਤਿੱਖਾ ਹਮਲਾ, ਬੋਲੇ ਮੋਦੀ ਜੀ ਬੋਲਦੇ ਨੇ ਜ਼ਿਆਦਾ ਪਰ ਕੰਮ ਕਰਦੇ ਨੇ ਘੱਟ, ਸਭ ਦਾ ਵਿਕਾਸ ਨਹੀਂ ਸੱਤਿਆਨਾਸ਼ ਕਰ ਰਹੀ ਹੈ ਬੀਜੇਪੀ। ਲੁਧਿਆਣਾ 'ਚ ਵਪਾਰ ਮੰਡਲੀ ਦੇ ਵਿੱਚ ਕੇਜਰੀਵਾਲ ਦਾ ਪੀਐਮ ਮੋਦੀ ਤੇ ਨਿਸ਼ਾਨਾ, ਬੋਲੇ ਬੀਜੇਪੀ ਨੂੰ ਪਈ ਵੋਟ ਤਾਂ ਫ੍ਰੀ ਬਿਜਲੀ ਕਰ ਦੇਣਗੇ ਬੰਦ, ਕੇਂਦਰ ਨੇ ਰੋਕਿਆ ਹੋਇਆ ਪੰਜਾਬ ਦਾ ਕਰੋੜਾਂ ਰੁਪਏ ਦਾ ਫੰਡ। ਵਿਰੋਧੀਆਂ ਦੇ ਨਿੱਜੀ ਹਮਲਿਆਂ ਨੂੰ ਲੈ ਕੇ ਪੀਐਮ ਮੋਦੀ ਦਾ ਤਿੱਖਾ ਪਲਟਵਾਰ, ਬੋਲੇ 24 ਸਾਲ ਤੋਂ ਮੇਰੇ ਖਿਲਾਫ ਬੋਲਿਆ ਜਾ ਰਿਹਾ ਗਲਤ, ਕਦੇ ਕਿਹਾ ਮੌਤ ਦਾ ਸੌਦਾਗਰ, ਕਦੇ ਕਿਹਾ ਗੰਦੀ ਨਾਲੀ ਦਾ ਕੀੜਾ, ਪਰ ਹੁਣ ਮੈਂ ਹੋ ਗਿਆ ਹਾਂ ਗਾਲੀ ਪ੍ਰੂਫ। ਪਠਾਨਕੋਟ ਚ ਆਹਮੋ ਸਾਹਮਣੇ ਹੋਏ ਬੀਜੇਪੀ ਅਤੇ ਆਪ ਵਰਕਰ, ਪੋਸਟਰਾਂ ਨੂੰ ਲੈ ਕੇ ਹੋਇਆ ਖੂਬ ਹੰਗਾਮਾ, ਪੁਲਿਸ ਨੇ ਮੌਕੇ ਤੇ ਸੰਭਾਲੀ ਸਥਿਤੀ। ਡੇਰਾ ਮੁਖੀ ਰਾਮ ਰਹੀਮ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ, ਡੇਰਾ ਪ੍ਰਬੰਧਕ ਰਣਜੀਤ ਸਿੰਘ ਕਤਲ ਮਾਮਲੇ 'ਚ ਰਾਮ ਰਹੀਮ ਸਣੇ 5 ਮੁਲਜ਼ਮ ਬਰੀ, ਹਾਈ ਕੋਰਟ ਨੇ ਰੱਦ ਕੀਤਾ ਸੀਬੀਆਈ ਕੋਰਟ ਦਾ ਫੈਸਲਾ। ਪੰਜਾਬ ਭਰ 'ਚ ਕਿਸਾਨ ਜਥੇਬੰਦੀਆਂ ਦੇ ਧਰਨੇ ਪ੍ਰਦਰਸ਼ਨ, ਬੀਜੇਪੀ ਲੀਡਰਾਂ ਦੇ ਘਰਾਂ ਦੇ ਬਾਹਰ ਬੈਠੇ ਕਿਸਾਨ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਸਵਾਲ ਜਵਾਬ। ਕਿਸਾਨ ਸ਼ੁਭਕਰਨ ਮੌਤ ਮਾਮਲੇ ਦੇ ਵਿੱਚ ਬਣਾਈ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਸੌਂਪੀ ਰਿਪੋਰਟ। ਹਾਈ ਕੋਰਟ ਨੇ ਪੋਸਟਮਾਰਟਮ ਤੇ ਹੋਰ ਫੋਰੈਂਸਿਕ ਰਿਪੋਰਟਾਂ ਵੀ ਮੰਗੀਆਂ। ਸ਼ੰਭੂ ਬਾਰਡਰ ਨੂੰ ਲੈ ਕੇ ਵੀ ਮੰਗੀ ਜਾਣਕਾਰੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੇ। ਵੱਡੀ ਖਬਰ ਪੰਜਾਬ ਦੀਆਂ ਮਹਿਲਾਵਾਂ ਦੇ ਨਾਲ ਜੁੜੀ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਵੱਡਾ ਵਾਅਦਾ ਕੀਤਾ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮਹਿਲਾਵਾਂ ਨੂੰ 1100 ਰੁਪਏ ਦਿੱਤੇ ਜਾਣਗੇ। ਮਹਿਲਾਵਾਂ ਨੂੰ 1000 ਦੇਣਾ ਸੀ ਪਰ ਹੁਣ 1100 ਰੁਪਏ ਦੇਵਾਂਗੇ। ਸਕੀਮ ਦਾ ਪੂਰਾ ਖਾਕਾ ਤਿਆਰ ਕਰ ਲਿਆ ਗਿਆ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਸਕੀਮ ਦਾ ਪੂਰਾ ਖਾਕਾ ਤਿਆਰ ਹੈ। ਜੇ ਇੱਕ ਵਾਰ ਪੈਸੇ ਅਕਾਊਂਟ ਦੇ ਵਿੱਚ ਆਏ ਤਾਂ ਹਮੇਸ਼ਾ ਆਉਣਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ, ਇਹ ਵੱਡਾ ਵਾਅਦਾ ਜਿਹੜਾ ਕਿ ਸੂਬੇ ਦੀਆਂ ਮਹਿਲਾਵਾਂ ਦੇ ਨਾਲ ਕੀਤਾ ਗਿਆ। ਦਰਅਸਲ ਸਰਕਾਰ ਆਉਣ ਤੋਂ ਪਹਿਲਾਂ ਜੋ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਗਰੰਟੀਆਂ ਦਿੱਤੀਆਂ ਗਈਆਂ ਸਨ, ਉਹਨਾਂ ਦੇ ਵਿੱਚ ਇੱਕ ਗਰੰਟੀ ਇਹ ਵੀ ਸੀ ਕਿ ਮਹਿਲਾਵਾਂ ਨੂੰ 1000 ਰੁਪਏ ਜਿਹੜੇ ਕਿ ਦਿੱਤੇ ਜਾਣਗੇ, ਪਰ ਹੁਣ 1000 ਦੀ ਬਜਾਏ 1100 ਰੁਪਏ ਦਾ ਮੁੱਖ ਮੰਤਰੀ ਮਾਨ ਦੇ ਵੱਲੋਂ ਜ਼ਿਕਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਕਿ ਮਹਿਲਾਵਾਂ ਨੂੰ 1100 ਰੁਪਏ ਦੇਵਾਂਗੇ। ਮਹਿਲਾਵਾਂ ਨੂੰ 1000 ਦੇਣਾ ਸੀ ਪਰ ਹੁਣ 1100 ਰੁਪਏ ਦਿੱਤੇ ਜਾਣਗੇ। ਸਕੀਮ ਦਾ ਪੂਰਾ ਖਾਕਾ ਤਿਆਰ ਹੈ। ਜੇ ਇੱਕ ਵਾਰ ਪੈਸੇ ਅਕਾਊਂਟ ਦੇ ਵਿੱਚ ਆਏ ਤਾਂ ਹਮੇਸ਼ਾ ਆਉਣਗੇ। ਜਿੱਥੇ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, VOTING ਦੇ ਬਸ 3 ਦਿਨ ਬਾਕੀ ਬਚੇ ਨੇ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ। ਕਈ ਵੱਡੇ ਵੱਡੇ ਵਾਅਦੇ ਜਿਹੜੇ ਕਿ ਸੂਬੇ ਦੀ ਜਨਤਾ ਦੇ ਨਾਲ ਕੀਤੇ ਜਾ ਰਹੇ, ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੀਆਂ ਮਹਿਲਾਵਾਂ ਨੂੰ ਲੈ ਕੇ ਇਹ ਵੱਡਾ ਐਲਾਨ ਕਰ ਦਿੱਤਾ ਗਿਆ, ਵੱਡਾ ਬਿਆਨ ਦਿੱਤਾ ਕਿ ਮਹਿਲਾਵਾਂ ਨੂੰ 1100 ਰੁਪਏ ਦਿੱਤੇ ਜਾਣਗੇ। 1000 ਦੀ ਬਜਾਏ ਦਰਅਸਲ ਹੁਣ 1100 ਰੁਪਏ ਦੇਣ ਦੀ ਮੁੱਖ ਮੰਤਰੀ ਮਾਨ ਦੇ ਵੱਲੋਂ ਗੱਲ ਕਹੀ ਗਈ ਹੈ। ਨਾਲ ਉਹਨਾਂ ਨੇ ਕਿਹਾ ਕਿ ਸਕੀਮ ਦਾ ਪੂਰਾ ਖਾਕਾ ਤਿਆਰ ਹੈ, ਜੇ ਇੱਕ ਵਾਰ ਪੈਸੇ ਅਕਾਊਂਟ ਦੇ ਵਿੱਚ ਆਏ ਤਾਂ ਹਮੇਸ਼ਾ ਆਉਣਗੇ।
5500 ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ 6 ਤੋਂ 7000, ਖਰਚਣਾ 5500। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ। ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਕਰਦਾ, ਪਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ। ਤੇ 5500।
ਸੋ ਲੋਕ ਸਭਾ ਚੋਣਾਂ ਦੇ ਭਖੇ ਅਖਾੜੇ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਵੱਡਾ ਐਲਾਨ ਕਰ ਦਿੱਤਾ ਗਿਆ ਕਿ ਮਹਿਲਾਵਾਂ ਨੂੰ 1100 ਰੁਪਏ ਦਿੱਤੇ ਜਾਣਗੇ ਸਰਕਾਰ ਦੇ ਵੱਲੋਂ। ਮਹਿਲਾਵਾਂ ਨੂੰ 1000 ਰੁਪਏ ਦੇਣਾ ਸੀ ਪਰ ਹੁਣ 1100 ਰੁਪਏ ਦੇਵਾਂਗੇ। ਮੁੱਖ ਮੰਤਰੀ ਮਾਨ ਨੇ ਦਰਅਸਲ ਇਹ ਵੱਡਾ ਐਲਾਨ ਕੀਤਾ, ਵੱਡਾ ਸੂਬੇ ਦੀਆਂ ਮਹਿਲਾਵਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ। ਮੁੱਖ ਮੰਤਰੀ ਮਾਨ ਨੇ ਇਹ ਵੀ ਕਿਹਾ ਕਿ ਸਕੀਮ ਦਾ ਪੂਰਾ ਖਾਕਾ ਤਿਆਰ ਹੈ, ਜੇ ਇੱਕ ਵਾਰ ਪੈਸੇ ਅਕਾਊਂਟ ਦੇ ਵਿੱਚ ਆਏ ਤਾਂ ਹਮੇਸ਼ਾ ਆਉਣਗੇ। ਦਰਅਸਲ ਪੰਜਾਬ ਵਿਧਾਨ ਸਭਾ ਚੋਣਾਂ ਜੋ 2022 ਦੇ ਵਿੱਚ ਹੋਈਆਂ, ਉਸ ਤੋਂ ਪਹਿਲਾਂ ਜਦੋਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਮੈਨੀਫੈਸਟੋ ਜਾਰੀ ਕੀਤੇ ਜਾ ਰਹੇ ਸਨ, ਤਾਂ ਉਸ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਵੱਖ-ਵੱਖ ਗਰੰਟੀਆਂ ਦਿੱਤੀਆਂ ਗਈਆਂ, ਉਹਨਾਂ ਦੇ ਵਿੱਚ ਇੱਕ ਗਰੰਟੀ ਇਹ ਵੀ ਸੀ ਕਿ ਮਹਿਲਾਵਾਂ ਨੂੰ ਸਰਕਾਰ ਬਣਨ ਤੇ 1000 ਰੁਪਏ ਦਿੱਤੇ ਜਾਣਗੇ, 1000 ਰੁਪਏ ਉਹਨਾਂ ਦੇ ਖਾਤੇ ਦੇ ਵਿੱਚ ਆਉਣਗੇ। ਤਾਂ ਲਗਾਤਾਰ ਇਸੇ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਸਨ ਕਿ ਆਖਰਕਾਰ ਇਹ ਵਾਅਦਾ ਕਦੋਂ ਪੂਰਾ ਹੋਵੇਗਾ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਕਿ ਮਹਿਲਾਵਾਂ ਨੂੰ 1100 ਰੁਪਏ ਦੇਵਾਂਗੇ। ਦੇ ਨਾਲ ਕਾਂਗਰਸ ਲੀਡਰ ਟੀਨਾ ਚੌਧਰੀ ਜੁੜੇ ਹੋਏ ਨੇ। ਟੀਨਾ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਮੁੱਖ ਮੰਤਰੀ ਮਾਨ ਨੇ ਤਾਂ ਵੱਡਾ ਬਿਆਨ ਦੇ ਦਿੱਤਾ ਹੈ ਕਿ ਮਹਿਲਾਵਾਂ ਨੂੰ ਹੁਣ 1000 ਨਹੀਂ 1100 ਰੁਪਏ ਦੇਵਾਂਗੇ, ਤੁਹਾਡਾ ਪਹਿਲਾ ਰਿਐਕਸ਼ਨ?
ਦੇਖੋ, ਮੈਂ ਹੁਣੇ ਸਟੇਟਮੈਂਟ ਸੁਣੀ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ। ਬੜੀ ਹੈਰਾਨ ਹੋ ਰਹੇ ਹਾਂ ਅਸੀਂ ਇਹ ਗੱਲ ਸੁਣ ਕੇ। ਡੇਲੀ ਬੇਸਿਸ ਤੇ ਅਸੀਂ ਪ੍ਰਚਾਰ ਕਰ ਰਹੇ ਹਾਂ, ਲੋਕਾਂ ਨੂੰ ਪੁੱਛ ਰਹੇ ਹਾਂ, ਮਹਿਲਾਵਾਂ ਨੂੰ ਪੁੱਛ ਰਹੇ ਹਾਂ ਅਸੀਂ ਕਿ ਤੁਹਾਨੂੰ 1000 ਰੁਪਇਆ ਮਿਲਿਆ ਜਾਂ ਨਹੀਂ ਮਿਲਿਆ।
ਲੇਕਿਨ ਉਹ ਕਹਿ ਰਹੇ ਨੇ ਕਿ ਇਹ ਤਾਂ ਕਹਿੰਦੇ ਸੀ 2022 ਦੇ ਵਿੱਚ ਸਰਕਾਰ ਬਣਨ ਤੋਂ ਬਾਅਦ 1 ਅਪ੍ਰੈਲ ਤੋਂ ਅਸੀਂ 1000 ਰੁਪਏ ਦੇਣਾ ਸ਼ੁਰੂ ਕਰ ਦਿਆਂਗੇ।
ਹੂੰ
ਮਾਨ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਪਹਿਲੇ ਤੁਸੀਂ 2.5 ਸਾਲਾਂ ਦਾ 30,000 ਬਕਾਇਆ ਤੇ ਦੇ ਦਿਓ, 100 ਰੁਪਇਆ ਵਧਾਉਣਾ ਤੇ ਬਾਅਦ ਦੀ ਗੱਲ ਕਰਾਂਗੇ ਅਸੀਂ।
ਹੂੰ
ਇਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੀਆਂ ਮਹਿਲਾਵਾਂ ਭੈਣਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੇ 100 ਰੁਪਏ ਦੀਆਂ ਭੁੱਖੀਆਂ ਨੇ, ਜਿਹੜਾ ਕਿ ਇਹਨਾਂ ਨੇ 100 ਰੁਪਏ ਵਧਾਉਣ ਦੀ ਗੱਲਾਂ ਕੀਤੀਆਂ ਨੇ। ਪਹਿਲੇ ਤਾਂ 1000 ਰੁਪਏ ਦੇ 2.5 ਸਾਲਾਂ ਦਾ 30,000 ਰੁਪਏ ਪਹਿਲੇ ਮਾਨ ਸਾਹਿਬ ਸਾਡੇ ਪੰਜਾਬ ਦੀ ਮਹਿਲਾਵਾਂ ਭੈਣਾਂ ਨੂੰ ਦੇਣ, ਫਿਰ ਅਗਲੀ ਅਸੀਂ ਗੱਲ ਕਰਾਂਗੇ। ਇਹ ਤੇ ਬੌਖਲਾਹਟ ਸਾਹਮਣੇ ਨਜ਼ਰ ਆ ਰਹੀ ਹੈ। ਇਹ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਇਹਨਾਂ ਨੇ ਪੰਜਾਬ ਨੂੰ ਭੁੱਖਮਾਰੀ ਤੇ ਆਪ ਤੇ ਇਹਨਾਂ ਨੇ ਜਿਹੜਾ ਹੈਗਾ ਨਿਚੋੜ ਕੇ ਰੱਖ ਦਿੱਤਾ। ਜਿਹੜੇ ਇੱਕ ਹੱਸਦਾ ਵਸਦਾ ਪੰਜਾਬ ਹੁੰਦਾ ਸੀਗਾ, ਲੋਕ ਇੱਥੇ ਕਦੀ ਨਹੀਂ ਦੇਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਹੋਣ ਤੇ 100-100 ਰੁਪਏ ਪਿੱਛੇ, ਇਹ 100 ਰੁਪਏ ਵਧਾਉਣ ਪਿੱਛੇ ਲੋਕਾਂ ਨੂੰ ਆਪਣੇ ਵੱਲ ਜਿਹੜਾ ਹੈਗਾ ਖਰੀਦਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ।
ਟੀਨਾ ਜੀ, ਮੁੱਖ ਮੰਤਰੀ ਤਾਂ ਇਹ ਕਹਿ ਰਹੇ ਨੇ ਕਿ ਸਕੀਮ ਦਾ ਪੂਰਾ ਖਾਕਾ ਵੀ ਤਿਆਰ ਕਰ ਲਿਆ ਗਿਆ ਤੇ 1100 ਰੁਪਇਆ ਦਿੱਤਾ ਜਾਵੇਗਾ, ਕਿਉਂਕਿ ਤੁਹਾਡੀ ਪਾਰਟੀ ਵੱਲੋਂ ਹੋਰਨਾਂ ਧਿਰਾਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਕੀਤੇ ਜਾ ਰਹੇ ਸਨ ਕਿ ਆਖਰਕਾਰ 1000 ਰੁਪਇਆ ਕਦੋਂ ਦਿੱਤਾ ਜਾਵੇਗਾ।
ਜੀ ਦੇਖੋ, ਇਹਨਾਂ ਨੇ ਕੁਛ ਨਹੀਂ ਦੇਣਾ। ਇਹ ਤਾਂ ਉਹ ਸਰਕਾਰ ਹੈ ਜੀ ਜਿਹੜੀ ਖੁਦ ਹੁਣ ਕਰਜ਼ੇ ਲੈ ਲੈ ਕੇ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਰਹੇ ਨੇ ਤੇ 1000 ਰੁਪਏ ਕਿੱਥੋਂ ਦੇਣਗੇ?
ਹੂੰ
ਲੇਕਿਨ ਮਾਨ ਸਾਹਿਬ ਨੂੰ ਸਭ ਤੋਂ ਪਹਿਲੇ 2.5 ਸਾਲਾਂ ਦਾ 30,000 ਰੁਪਏ ਬਕਾਇਆ ਮੇਰੀਆਂ ਮਾਤਾਵਾਂ ਭੈਣਾਂ ਦੇ ਖਾਤੇ ਦੇ ਵਿੱਚ ਪਾਉਣ, ਤਾਂ ਫਿਰ ਬਾਅਦ ਚ 100 ਰੁਪਏ ਕਹਿ ਕਹਿ ਕੇ ਪੰਜਾਬ ਨੂੰ ਲੋਕਾਂ ਨੂੰ ਠੱਗਣ ਦੀਆਂ ਗੱਲਾਂ ਕਰਨ। ਇਹ ਸਭ ਝੂਠੇ ਵਾਅਦੇ ਨੇ, ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ, ਲੇਕਿਨ ਹੁਣ ਇਹਨਾਂ ਦੀਆਂ ਗੱਲਾਂ 'ਚ ਲੋਕ ਨਹੀਂ ਆਉਣ ਵਾਲੇ।
ਜੀ ਠੀਕ ਹੈ,
ਬਹੁਤ ਜਲਦ ਇਹਨਾਂ ਦਾ ਰਿਜ਼ਲਟ ਸਾਹਮਣੇ ਆਏਗਾ ਔਰ ਇਹਨਾਂ ਦੀ ਅਸਲੀਅਤ ਵੀ ਲੋਕਾਂ ਨੂੰ ਪਤਾ ਚੱਲ ਚੁੱਕੀ ਹੈ। ਤੁਸੀਂ ਵੀ ਦੇਖੋਗੇ ਬਹੁਤ ਜਲਦ।
ਠੀਕ ਹੈ ਟੀਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸੋ ਕਾਂਗਰਸ ਪਾਰਟੀ ਦੇ ਵੱਲੋਂ ਇਸ ਬਿਆਨ ਨੂੰ ਲੈ ਕੇ ਵੀ ਹੁਣ ਸਵਾਲ ਖੜੇ ਕੀਤੇ ਜਾ ਰਹੇ ਨੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਜਸਵਿੰਦਰ ਕੌਰ ਸੋਹਲ ਜੁੜ ਚੁੱਕੇ ਨੇ। ਮੈਡਮ, ਤੁਹਾਡਾ ਸਵਾਗਤ ਹੈ news18 punjab ਤੇ। ਤੁਸੀਂ ਵੀ ਜ਼ਰੂਰ ਬਿਆਨ ਸੁਣਿਆ ਹੋਵੇਗਾ ਮੁੱਖ ਮੰਤਰੀ ਭਗਵੰਤ ਮਾਨ ਦਾ। ਉਹਨਾਂ ਦਾ ਕਹਿਣਾ ਹੈ ਕਿ ਹੁਣ 1000 ਰੁਪਏ ਦੀ ਬਜਾਏ 1100 ਰੁਪਏ ਪੰਜਾਬ ਦੀਆਂ ਮਹਿਲਾਵਾਂ ਨੂੰ ਦਿੱਤੇ ਜਾਣਗੇ।
ਜੀ, ਧੰਨਵਾਦ ਜੀ।
ਜੀ
ਗੱਲ ਇਹ ਹੈ ਕਿ ਮਾਨ ਸਰਕਾਰ ਦੇ ਲਈ ਇਹ ਕਹਿਣਾ ਬਿਲਕੁਲ ਜਾਇਜ਼ ਹੋਏਗਾ ਸਾਡੇ ਵੱਲੋਂ ਕਿ ਹਾਥੀ ਕੇ ਦਾੰਤ ਦਿਖਾਣੇ ਕੇ ਔਰ ਖਾਣੇ ਕੇ ਔਰ। ਤੁਸੀਂ ਇਹ ਦੇਖੋ ਕਿ 2.5 ਸਾਲ ਹੋ ਗਏ ਆ, ਮਹਿਲਾਵਾਂ ਨੂੰ ਇਹਨਾਂ ਨੇ 1000 ਤਾਂ ਦਿੱਤਾ ਨਹੀਂ ਔਰ 100 ਰੁਪਏ ਨੂੰ ਪਲੱਸ ਕਰਕੇ ਦੇਣ ਦੀ ਗੱਲ ਕੀਤੀ 1100 ਰੁਪਏ। ਮਤਲਬ ਕਿ ਮੂਰਖ ਬਣਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹ ਦੇਖ ਰਹੇ ਨੇ ਕਿ ਲਗਾਤਾਰ ਪੰਜਾਬ ਭਰ 'ਚ ਮਾਨ ਸਰਕਾਰ ਦਾ ਵਿਰੋਧ ਹੋ ਰਿਹਾ ਹੈ। ਇਸ ਬਠਿੰਡਾ ਬਠਿੰਡਾ ਤੋਂ ਇੱਕ ਵੀਡੀਓ ਰੇਂਜ ਲਗਾਤਾਰ ਚੱਲ ਰਹੀ ਹੈ ਕਿ ਮਾਨ ਸਾਹਿਬ ਦੀ ਇੰਨੀ ਵਿਰੋਧਤਾ ਹੋ ਰਹੀ ਹੈ ਕਿ ਉਹਨਾਂ ਨੂੰ ਆਪਦੇ ਰੂਪ ਦੇ ਵਿੱਚੋਂ ਨੀਚੇ ਜਾਣਾ ਪਿਆ ਹੈ। ਤੁਸੀਂ ਇਹ ਦੇਖੋ ਕਿ ਇੰਨੀ ਵਿਰੋਧਤਾ 2.5 ਸਾਲਾਂ ਦੇ ਵਿੱਚ ਹੀ ਪੰਜਾਬ ਦੇ ਲੋਕ ਸੜਕਾਂ ਤੇ ਉਤਰ ਆਏ ਨੇ। ਇੱਥੋਂ ਤੱਕ ਕਿ ਇਹਨਾਂ ਨੇ ਤਾਂ ਆਪਣੇ ਮੈਨੀਫੈਸਟੋ 'ਚ ਵੀ ਨਹੀਂ ਇਸ ਵਾਰੀ ਇਹ ਗੱਲ ਕੀਤੀ ਔਰ ਦੂਸਰੇ ਇਹਨਾਂ ਦੇ ਨੁਮਾਇੰਦੇ ਤਾਂ ਗਿਣਦੇ ਨਹੀਂ ਕਿ ਜਿਹੜੀ ਮਹਿਲਾਵਾਂ ਨੂੰ ਇਹਨਾਂ ਨੇ ਗਰੰਟੀ ਦਿੱਤੀ ਸੀ ਕਿ ਉਹ ਇਹਨਾਂ ਦੀ ਕੋਈ ਅਹਿਮ ਗਰੰਟੀ ਸੀ।
ਪਿੱਛੇ ਲਗਾਤਾਰ ਡਿਬੇਟ ਦੇ ਵਿੱਚ ਇਹਨਾਂ ਦੇ ਨੁਮਾਇੰਦੇ ਇਹ ਕਹਿੰਦੇ ਨਜ਼ਰ ਆਏ ਨੇ ਕਿ ਇਹ 5 ਗਰੰਟੀਆਂ ਸਾਡੀਆਂ ਅਹਿਮ ਹੈ, ਉਸ ਵਿੱਚ ਇਹ ਗਰੰਟੀ ਇੰਕਲੂਡ ਹੀ ਨਹੀਂ ਹੈਗੀ। ਤੇ ਸੋ ਇੱਕ ਵਾਰੀ ਫਿਰ ਮਹਿਲਾਵਾਂ ਨੂੰ ਇਹ 100 ਰੁਪਇਆ ਪਲੱਸ ਕਰਕੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਦੁਬਾਰਾ ਇਹਨਾਂ ਨੂੰ ਝਾਂਸੇ 'ਚ ਲਈਏ, ਪਰ ਇਸ ਵਾਰ ਲੋਕ ਬੇਵਕੂਫ ਨਹੀਂ ਬਣਨ ਵਾਲੇ। ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ, ਕਿਉਂਕਿ ਜਿੰਨੀ ਇਹਨਾਂ ਦੀ 2.5 ਸਾਲਾਂ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ, ਜੋ ਝੂਠੀਆਂ ਗਰੰਟੀਆਂ, ਜੋ ਝੂਠੇ ਵਾਅਦਿਆਂ ਦੇ ਨਾਲ ਆਏ ਨੇ, ਪਿੱਛੇ ਟੋਟਲੀ ਜੋ ਹੈ 0% ਇਹਨਾਂ ਨੇ ਕੰਮ ਕੀਤਾ। ਇੰਪਲੀਮੈਂਟਡ ਨਥਿੰਗ। ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਅੰਕੜੇ, ਇਸ਼ਤਿਹਾਰਬਾਜ਼ੀ ਔਰ ਜੋ ਇਹਨਾਂ ਦੀ ਤਾਨਾਸ਼ਾਹੀ ਹਕੂਮਤ ਚੱਲ ਰਹੀ ਹੈ, ਉਸ ਦੇ ਖਿਲਾਫ ਅੱਜ ਪੰਜਾਬ ਪੂਰਾ ਵਿਰੋਧ ਕਰ ਰਿਹਾ ਇਹਨਾਂ ਦਾ, ਔਰ ਇਸ ਚੀਜ਼ ਦਾ ਇਹਨਾਂ ਨੂੰ ਰਿਜ਼ਲਟ ਇਹਨਾਂ ਦੀਆਂ ਲੋਕ ਸਭਾ ਦੀਆਂ ਚੁਣਾਵਾਂ 'ਚ ਮਿਲਣਾ ਹੈ।
ਜੀ ਠੀਕ ਹੈ, ਠੀਕ ਹੈ ਜਸਵਿੰਦਰ ਕੌਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਨਾਲ ਜਸਵਿੰਦਰ ਕੌਰ ਸੋਹਲ ਜੁੜੇ, ਟੀਨਾ ਚੌਧਰੀ ਹੁਣੇ ਜੁੜੇ ਸਨ ਕਾਂਗਰਸ ਪਾਰਟੀ ਤੋਂ। ਤਾਂ ਇਸ ਵੱਡੇ ਬਿਆਨ ਨੂੰ ਲੈ ਕੇ ਹੁਣ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਵੀ ਸਾਧਿਆ ਜਾ ਰਿਹਾ ਸਰਕਾਰ ਤੇ ਕਿ ਜੇਕਰ 2 ਸਾਲ ਜਿਹੜੇ ਬੀਤ ਗਏ ਤਾਂ ਆਖਰਕਾਰ ਉਸ ਦਾ ਬਾਕੀ ਕੀ ਬਣੇਗਾ, ਉਸ ਦਾ ਬਕਾਇਆ ਵੀ ਜਿਹੜਾ ਦਿੱਤਾ ਜਾਵੇ। ਇਸ ਨੂੰ ਲੈ ਕੇ ਤਮਾਮ ਹੁਣ ਸਵਾਲ ਵੀ ਵਿਰੋਧੀ ਧਿਰਾਂ ਦੇ ਵੱਲੋਂ ਚੁੱਕੇ ਜਾ ਰਹੇ ਹਨ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਕਿ ਮਹਿਲਾਵਾਂ ਨੂੰ 1100 ਰੁਪਏ ਦੇਵਾਂਗੇ, ਮਹਿਲਾਵਾਂ ਨੂੰ 1000 ਰੁਪਏ ਦੇਣਾ ਸੀ ਪਰ ਹੁਣ 1100 ਰੁਪਏ ਦਿੱਤੇ ਜਾਣਗੇ। ਸਕੀਮ ਦਾ ਪੂਰਾ ਖਾਕਾ ਤਿਆਰ ਹੈ। ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਮੁੱਖ ਮੰਤਰੀ ਮਾਨ ਦੇ ਵੱਲੋਂ ਕਿ ਸਕੀਮ ਦਾ ਪੂਰਾ ਖਾਕਾ ਤਿਆਰ ਕਰ ਲਿਆ ਗਿਆ, ਜੇ ਇੱਕ ਵਾਰ ਪੈਸੇ ਅਕਾਊਂਟ ਦੇ ਵਿੱਚ ਆਏ ਤਾਂ ਹਮੇਸ਼ਾ ਆਉਣਗੇ। ਦਰਅਸਲ ਲਗਾਤਾਰ ਇਸ ਗਰੰਟੀ ਨੂੰ ਲੈ ਕੇ, ਇਸ ਵਾਅਦੇ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਮਾਨ ਸਰਕਾਰ ਤੇ ਸਵਾਲ ਵੀ ਚੁੱਕੇ ਜਾ ਰਹੇ ਸਨ। ਇਹ ਸਵਾਲ ਕੀਤਾ ਜਾ ਰਿਹਾ ਸੀ ਕਿ ਆਖਰਕਾਰ ਇਸ ਗਰੰਟੀ ਦਾ ਕੀ ਬਣਿਆ, ਕਦੋਂ ਮਹਿਲਾਵਾਂ ਦੇ ਖਾਤੇ ਦੇ ਵਿੱਚ 1000 ਰੁਪਏ ਆਉਣਗੇ। ਤੇ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਮਹਿਲਾਵਾਂ ਨੂੰ 1100 ਰੁਪਏ ਦੇਵਾਂਗੇ।
5500 ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ 6 ਤੋਂ 7000, ਖਰਚਣਾ 5500। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀ, ਦੇਊਂਗਾ ਵੀ 1100 ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ 2 ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ 1100 ਆਊਗਾ ਹੀ ਆਊਗਾ। ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਕਰਦਾ, ਪਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰ।
ਉੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਰੋਧੀਆਂ ਤੇ ਤਿੱਖੇ ਤੰਜ ਕੱਸੇ ਗਏ ਨੇ। ਧੂਰੀ ਦੇ ਵਿੱਚ ਬੋਲਦਿਆਂ ਹੋਏ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਕਾਲੀ ਦਲ ਨੂੰ ਲੋਕ ਮੂੰਹ ਨਹੀਂ ਲਗਾਉਂਦੇ। ਖੈਰਾ ਸਵੇਰ ਤੋਂ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਭੁਲੱਥ ਤੋਂ ਸੰਗਰੂਰ ਆ ਕੇ ਗਾਲਾਂ ਕੱਢ ਰਹੇ ਨੇ, ਇਹਨਾਂ ਦੇ ਮੂੰਹ ਬੰਦ ਕਰਾਂਗੇ। ਮੁੱਖ ਮੰਤਰੀ ਮਾਨ ਦੇ ਵੱਲੋਂ ਵਿਰੋਧੀਆਂ ਤੇ ਇਹ ਤਿੱਖਾ ਨਿਸ਼ਾਨਾ ਸਾਧਿਆ ਗਿਆ। ਦਰਅਸਲ ਧੂਰੀ ਦੇ ਵਿੱਚ ਜਨਸਭਾ ਨੂੰ ਮੁੱਖ ਮੰਤਰੀ ਮਾਨ ਜਦੋਂ ਸੰਬੋਧਨ ਕਰ ਰਹੇ ਸਨ ਤੇ ਇਸੇ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਕਾਲੀ ਦਲ ਨੂੰ ਲੋਕ ਮੂੰਹ ਨਹੀਂ ਲਗਾਉਂਦੇ, ਖੈਰਾ ਸਵੇਰ ਤੋਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਇਹਨਾਂ ਦੇ ਮੂੰਹ ਬੰਦ ਕਰਾਂਗੇ।
ਮੈਂ ਤੁਹਾਨੂੰ ਦੱਸ ਦਿੰਦਾ, 32 ਦੰਦ ਨੇ ਮੇਰੇ ਵੀ, ਲਾਈਟ ਮੱਥੇ ਲਾਤੀ ਹੈ, ਇਹਨੇ ਬਣ ਜਾਣਾ, ਵੱਡਾ ਬਣ ਜਾਣਾ ਇਹਨੇ ਕੰਮ। ਕਿਸਮਤਾਂ ਨੇ, ਹੁਣ ਕੀ ਕਰੀਏ, ਉਹਨਾਂ ਦੀ ਕਿਸਮਤ ਮਾੜੀ ਹੈ, ਅਸੀਂ ਕੀ ਕਰੀਏ। ਮਲੂਕਾ ਛੱਡ ਗਿਆ, ਪ੍ਰਾਹੁਣਾ ਕੱਢਤਾ। ਉਹ ਕਹਿੰਦੇ ਹੁਣ ਅੱਜ ਮੈਨੂੰ ਸਵੇਰੇ ਭੇਜਿਆ ਕਿਸੇ ਨੇ, ਕਹਿੰਦੇ ਸੁਖਬੀਰ ਨੇ ਆਪਦਾ ਜੀਜਾ ਕੱਢਿਆ, ਮਜੀਠੀਆ ਕਹਿੰਦਾ ਮੈਂ ਆਪਦੇ ਵਾਲੇ ਨੂੰ ਕੱਢੂ। ਹੁਣ ਇਹ ਜੀਜੋ ਜੀਜੀ ਹੋ ਗਏ, ਇਹਨਾਂ ਦੀ ਹਾਲਤ ਤਾਂ ਦੇਖ ਲਓ ਤੁਸੀਂ। ਸੋ ਵੀਰੋ, ਇਹਨਾਂ ਦਾ ਪਤਾ ਕੀ ਹੈ, ਰੱਬ ਹੈ, ਪਰਮਾਤਮਾ ਹੈ। ਇਹਨਾਂ ਨੇ ਜਦੋਂ ਬਾਣੀ ਗੁਰੂਆਂ ਦੀ ਸੱਚੀ ਧੁਰੋਂ ਜਿਹੜੀ ਆਈ ਹੋਈ ਹੈ, ਜਦੋਂ ਉਹ ਇਹਨਾਂ ਨੇ ਰੋਲੀ ਨਾ, ਉਸ ਤੋਂ ਬਾਅਦ ਇਹਨਾਂ ਦਾ ਸ਼ੁਰੂ ਹੋ ਗਿਆ ਡਾਊਨ। ਲੋਕ ਕਹਿੰਦੇ ਯਾਰ ਐ ਨਾ ਕਰੋ ਯਾਰ, ਤੁਸੀਂ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਹੋ ਤੇ ਉਸੇ ਬਾਬੇ ਨਾਨਕ ਦੀ ਬਾਣੀ ਰੋਲ ਦਿੰਦੇ ਹੋ। ਫੇਰ ਨਹੀਂ ਲੋਕਾਂ ਨੇ ਮੂੰਹ ਲਾਇਆ ਜੀ ਉਹਨਾਂ ਨੂੰ।
ਆਡੀਓ ਨੂੰ ਦੱਸਿਆ ਫਰਜ਼ੀ, ਦਰਜ ਕਰਵਾਈ FIR। Ravneet Bittu ਵੱਲੋਂ ਲਾਏ ਇਲਜ਼ਾਮਾਂ ਤੇ ਭੜਕੇ ਰਾਜਾ ਵੜਿੰਗ, ਮਾਨਹਾਨੀ ਦਾ ਮੁਕੱਦਮਾ ਕਰਨ ਦੀ ਆਖੀ ਗੱਲ। ਬਿੱਟੂ ਨੇ ਕਟਾਰੀਆ ਸੁਸਾਈਡ ਕੇਸ ਲਿਆ ਸੀ ਵੜਿੰਗ ਦਾ ਨਾਮ। ਕੇਂਦਰ ਮੰਤਰੀ ਜਨਰਲ ਵੀਕੇ ਸਿੰਘ ਨੇ ਅਗਨੀਵੀਰ ਯੋਜਨਾ 'ਚ ਬਦਲਾਅ ਦੇ ਦਿੱਤੇ ਸੰਕੇਤ। ਪਠਾਨਕੋਟ 'ਚ ਬੋਲੇ, ਅਜੇ ਤਾਂ ਸ਼ੁਰੂ ਹੋਈ ਹੈ ਸਕੀਮ, ਅੱਗੇ ਵਧਾਉਣ 'ਚ ਲੱਗਦਾ ਹੈ ਸਮਾਂ, ਕਈ ਚੀਜ਼ਾਂ ਹੋਣਗੀਆਂ ਠੀਕ। ਉੱਤਰਾਖੰਡ ਦੇ CM ਪੁਸ਼ਕਰ ਧਾਮੀ ਵੱਲੋਂ ਅਨੰਦਪੁਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਸੁਭਾਸ਼ ਸ਼ਰਮਾ ਦੇ ਹੱਕ 'ਚ ਕੀਤਾ ਗਿਆ ਚੋਣ ਪ੍ਰਚਾਰ। ਬੋਲੇ, ਮੌਜੂਦਾ ਸਿਆਸੀ ਧਿਰਾਂ ਤੋਂ ਨਾਰਾਜ਼ ਨੇ ਪੰਜਾਬੀ, ਪੰਜਾਬ 'ਚ ਕਾਂਗਰਸ ਤੇ ਆਪ ਦੋਵੇਂ ਪਾਰਟੀਆਂ ਵੱਖ-ਵੱਖ ਹੋਣ ਦਾ ਕਰ ਰਹੀਆਂ ਨੇ ਡਰਾਮਾ। ਰਾਜਸਥਾਨ ਦੇ CM ਭਜਨ ਲਾਲ ਨੇ ਰਾਣਾ ਗੁਰਮੀਤ ਸੋਢੀ ਲਈ ਕੀਤਾ ਚੋਣ ਪ੍ਰਚਾਰ। ਫਿਰੋਜ਼ਪੁਰ ਤੋਂ ਬੀਜੇਪੀ ਦੇ ਉਮੀਦਵਾਰ ਨੇ ਰਾਣਾ ਗੁਰਮੀਤ ਸੋਢੀ, ਕਿਸਾਨਾਂ ਨੇ ਕਾਲੀਆਂ ਝੰਡੀਆਂ ਵਿਖਾ ਕੇ ਕੀਤਾ ਵਿਰੋਧ। ਸੁਖਪਾਲ ਖਹਿਰਾ ਦੇ ਹੱਕ 'ਚ ਕੇਸੀ ਵੇਣੂਗੋਪਾਲ ਅਤੇ ਹਰੀਸ਼ ਚੌਧਰੀ ਨੇ ਬਰਨਾਲਾ 'ਚ ਕੀਤੀ ਜਨਸਭਾ, ਪਾਰਟੀ ਵਰਕਰਸ 'ਚ ਭਰਿਆ ਉਤਸ਼ਾਹ। ਵੇਣੂਗੋਪਾਲ ਬੋਲੇ, 4 ਜੂਨ ਨੂੰ ਇੰਡੀਆ ਗੱਠਜੋੜ ਦੀ ਸਰਕਾਰ ਬਣਨਾ ਤੈਅ। ਸਾਬਕਾ ਮੰਤਰੀ ਮਦਨ ਮੋਹਨ ਮਿੱਤਲ ਦੇ ਬੇਟੇ ਅਰਵਿੰਦ ਮਿੱਤਲ ਨੇ ਜੁਆਇਨ ਕੀਤੀ ਬੀਜੇਪੀ। ਚੰਡੀਗੜ੍ਹ 'ਚ ਕੇਂਦਰ ਮੰਤਰੀ ਗਜੇਂਦਰ ਸ਼ੇਖਾਵਤ ਨੇ ਪਾਰਟੀ 'ਚ ਕਰਵਾਇਆ ਸ਼ਾਮਲ, ਬੋਲੇ ਪਾਰਟੀ ਨੂੰ ਮਿਲੇਗੀ ਹੋਰ ਮਜ਼ਬੂਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਸ਼ਾਮ ਬਰਨਾਲਾ 'ਚ ਕੀਤਾ ਰੋਡ ਸ਼ੋਅ, ਪਾਰਟੀ ਉਮੀਦਵਾਰ ਮੀਤ ਹੇਅਰ ਲਈ ਜੁਟਾਇਆ ਸਮਰਥਨ, ਵਿਰੋਧੀਆਂ ਤੇ ਸਾਧੇ ਨਿਸ਼ਾਨੇ।
ਬਰਨਾਲਾ 'ਚ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਕੀਤਾ ਰੋਡ ਸ਼ੋਅ ਅਤੇ ਬੀਜੇਪੀ ਉਮੀਦਵਾਰ ਅਰਵਿੰਦ ਖੰਨਾ ਲਈ ਮੰਗੀਆਂ ਵੋਟਾਂ। ਜਾਖੜ ਬੋਲੇ, ਜਿਨ੍ਹਾਂ ਨੇ ਲਾਂਘਾ ਖੋਲ੍ਹਿਆ ਹੈ ਉਹੀ ਰਾਮ ਨੂੰ ਲੈ ਕੇ ਆਏ। ਸੀਐਮ ਮਾਨ ਨੇ ਕੱਲ ਗਿੱਦੜਬਾਹਾ 'ਚ ਕੀਤਾ ਚੋਣ ਪ੍ਰਚਾਰ, ਕਰਮਜੀਤ ਅਨਮੋਲ ਲਈ ਕੀਤਾ ਰੋਡ ਸ਼ੋਅ ਤੇ ਇਸ ਤੋਂ ਇਲਾਵਾ ਬਰਨਾਲਾ, ਰਾਮਪੁਰਾ ਫੁੱਲ ਦੇ ਅਬੋਹਰ 'ਚ ਵੀ ਕੀਤੀ ਰੈਲੀ। ਕੇਜਰੀਵਾਲ ਨੇ ਕੱਲ ਜਲੰਧਰ ਤੇ ਲੁਧਿਆਣਾ 'ਚ ਕੀਤੇ ਰੋਡ ਸ਼ੋਅ। ਕੇਜਰੀਵਾਲ ਦੇ ਨਿਸ਼ਾਨੇ ਤੇ ਰਹੀ ਕੇਂਦਰ ਦੀ ਬੀਜੇਪੀ ਸਰਕਾਰ, ਪੰਜਾਬ ਦੇ ਲੋਕਾਂ ਤੋਂ ਮੰਗੀਆਂ ਸਾਰੀਆਂ 13 ਸੀਟਾਂ। ਰਾਘਵ ਚੱਢਾ ਨੇ ਪੰਜਾਬ 'ਚ ਭਰੀ ਚੋਣ ਹੁੰਕਾਰ, ਸਾਹਨੇਵਾਲ 'ਚ ਕੀਤਾ ਰੋਡ ਸ਼ੋਅ, ਗੁਰਪ੍ਰੀਤ ਸਿੰਘ ਜੀਪੀ ਲਈ ਮੰਗੀਆਂ ਵੋਟਾਂ। ਬਠਿੰਡਾ ਸੀਟ ਲਈ ਬਾਦਲ ਪਰਿਵਾਰ ਨੇ ਝੋਂਕੀ ਪੂਰੀ ਤਾਕਤ, ਮਾਨਸਾ 'ਚ ਹਰਸਿਮਰਤ ਕੌਰ ਬਾਦਲ ਨੇ ਕੀਤਾ ਚੋਣ ਪ੍ਰਚਾਰ, ਬੋਲੇ ਪੰਜਾਬ 'ਚ ਬਾਦਲ ਸਰਕਾਰ ਵੇਲੇ ਹੋਇਆ ਸੀ ਵਿਕਾਸ। ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜ਼ੀਰਾ ਨੇ ਫਿਰ ਦੁਹਰਾਈ ਡੋਪ ਟੈਸਟ ਦੀ ਮੰਗ, ਕਿਹਾ ਡੋਪ ਟੈਸਟ ਦੀ ਮੰਗ ਲਈ 2 ਦਿਨਾਂ ਤੱਕ ਜਾਵਾਂਗਾ ਕੋਰਟ, ਸਹੁੰ ਚੁੱਕਣ ਤੋਂ ਪਹਿਲਾਂ।